ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਅੱਜ ਆਪਾਂ, ਜੁੜੀ ਹੈ ਵੱਡੀ ਖਬਰ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ, ਕਿ ਨਰਾਇਣ ਸਿੰਘ ਚੌੜੇ ਦਾ ਜਿਹੜਾ ਲਗਾਤਾਰ ਰਿਮਾਂਡ ਤੇ ਰਿਮਾਂਡ ਲਿਆ ਜਾ ਰਿਹਾ ਹੈਗਾ, ਨਿਕਲਦਾ ਕੱਖ ਨਹੀਂ ਵਿੱਚੋਂ। ਤੇ ਪੁਲਿਸ ਕਦੇ ਕਹਿ ਦਿੰਦੀ ਆ ਨਰਾਇਣ ਸਿੰਘ ਚੌੜੇ ਦੇ ਮੋਬਾਈਲ ਦੇ ਵਿੱਚ ਅਸੀਂ ਲੋਕੇਸ਼ਨ ਦੇਖੀ ਆ ਕਿ ਖੇਮਕਰਨ ਜਿਹੜੀ ਆ ਲੋਕੇਸ਼ਨ ਗਈ ਆ। ਤੇ ਨਰਾਇਣ ਸਿੰਘ ਚੌੜੇ ਦੇ ਸਪੁੱਤਰ ਆ, ਜੋ ਕਿ ਵਕੀਲ ਵਜੋਂ ਪੇਸ਼ਾ ਉਹਨਾਂ ਦਾ ਵਕੀਲ ਆ, ਤੇ ਉਹਨਾਂ ਨੇ ਅਦਾਲਤ ਨੂੰ ਵੀ ਦੱਸਿਆ ਤੇ ਉਹਨਾਂ ਦੇ ਜਿਹੜੇ ਹੋਰ ਵਕੀਲ ਸਾਹਿਬਾਂ ਨੇ ਉਹਨਾਂ ਨੇ ਦੱਸਿਆਗਾ ਕਿ ਨਰਾਇਣ ਸਿੰਘ ਚੌੜਾ ਖੇਮਕਰਨ ਸਾਹਿਬ ਉੱਥੇ ਮੌਜੂਦਾ ਇੱਕ 1990-92 ਦਹਾਕੇ ਦੇ ਵਿੱਚ ਅਨਾਰ ਸਿੰਘ ਪਾੜਾ ਖਾੜਕੂ ਹੋਇਆ ਸੀ ਨੌਜਵਾਨ, ਉੱਥੇ ਉਹਦੀ ਬਰਸੀ ਸੀ ਤੇ ਉੱਥੇ ਗਏ ਸੀ। ਦੂਸਰੇ ਪਾਸੇ ਇਹ ਕਿਹਾ ਜਾਂਦਾਗਾ ਕਿ ਨਰਾਇਣ ਸਿੰਘ ਚੌੜਾ ਜਿਹੜਾ ਕਿ ਪਾਕਿਸਤਾਨ ਗਿਆ, ਪਾਕਿਸਤਾਨ ਲੱਗਦੇ ਇਲਾਕਿਆਂ 'ਚ ਵੇਖਿਆ ਗਿਆ, ਨਾਲ ਲੱਗਦੇ ਬਾਰਡਰ 'ਚ ਵੇਖਿਆ ਗਿਆ। ਤਾਂ ਉਹਨਾਂ ਦੇ ਸੁਪੁੱਤਰ ਨੇ ਇਹ ਗੱਲ ਵੀ ਕਲੀਅਰ ਕਰ ਦਿੱਤੀ ਕਿ ਡੇਰਾ ਬਾਬਾ ਨਾਨਕ ਉਹਨਾਂ ਤੋਂ ਜਿਹੜਾ ਪਾਕਿਸਤਾਨ ਆ, ਉਹਨਾਂ ਦੇ ਘਰ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਆ, ਜਾਣੀ ਕਿ ਬਾਰਡਰ ਏਰੀਆ ਗਾ, ਬਾਰਡਰ ਇਲਾਕੇ ਦਾ ਉਹਨਾਂ ਦਾ ਜਿਹੜਾ ਪਿੰਡ ਆ ਉੱਥੇ ਲੱਗਦਾ ਗਾ। ਫਿਰ ਦੂਸਰਾ ਕਿਹਾ ਜਾ ਰਿਹਾ ਹੈਗਾ ਕਿ ਨਰਾਇਣ ਸਿੰਘ ਚੌੜਾ 1 ਦਸੰਬਰ ਨੂੰ ਅੰਮ੍ਰਿਤਸਰ ਗਏ ਨੇ, 2 ਨੂੰ ਗਏ ਨੇ, 3 ਨੂੰ ਗਏ ਨੇ। ਦੱਸੋ ਕਿ ਅੰਮ੍ਰਿਤਸਰ ਜਾਣਾ ਗੁਨਾਹ ਹੋ ਗਿਆ? ਦਰਬਾਰ ਸਾਹਿਬ ਜਾਣਾ 1 ਤਰੀਕ ਨੂੰ ਜਾਂ 4 ਨੂੰ, ਕਿੰਨੇ ਨੂੰ ਜਾਣਾ, ਕੀ ਗੁਨਾਹ ਹੋ ਗਿਆ? ਠੀਕ ਆ ਕਿ ਪੁਲਿਸ ਇਨਵੈਸਟੀਗੇਸ਼ਨ ਕਰਦੀ ਆ, ਇਹ ਕਰਨ ਦਿਓ, ਪਰ ਇਹ ਗੱਲ ਕਿ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਗਿਆ, ਇਹ ਕੋਈ ਮਾੜੀ ਗੱਲ ਨਹੀਂ ਸਿੱਖਾਂ ਦੇ ਲਈ। ਸਿੱਖ ਹਰ ਇੱਕ ਜਾਂਦਾ ਗਾ ਸਿੱਖ, ਚਾਹੇ ਉਹ ਕੋਈ ਸੰਘਰਸ਼ ਦੇ ਨਾਲ ਜੁੜਿਆ, ਚਾਹੇ ਕੋਈ ਆਮ ਸਿੱਖ ਆ, ਸਿੱਖ ਨੇ ਤਾਂ ਆਪਣੇ ਗੁਰੂ ਘਰਾਂ ਦੇ ਵਿੱਚ ਜਾਣਾ ਹੀ ਆ। ਸਭ ਤੋਂ ਵੱਡਾ ਸਥਾਨ ਸਾਡਾ ਸੁਪਰੀਮੋ ਪਾਵਰ ਸ੍ਰੀ ਅਕਾਲ ਤਖਤ ਸਾਹਿਬ, ਉੱਥੇ ਹਰ ਇੱਕ ਸਿੱਖ ਜਾਂਦਾ ਗਾ। ਠੀਕ ਆ ਕਿ ਉਹਨਾਂ ਦੀ ਮਨਸਾ ਕੀ ਕਿ ਜੋ ਹੋ ਸਕਦੀ ਉਹ ਵੱਖਰੀ ਗੱਲ ਆ ਕਿ ਜਿਸ ਤਰ੍ਹਾਂ ਕਿਹਾ ਗਿਆ ਕਿ 4 ਦਸੰਬਰ ਨੂੰ, ਪਹਿਲਾਂ ਕਿਹਾ ਗਿਆ ਕਿ 3 ਦਸੰਬਰ ਨੂੰ, 2 ਨੂੰ ਕੋਈ ਧਰਮ ਸਿੰਘ ਖਾੜਕੂ ਆ, ਸਾਬਕਾ ਖਾੜਕੂ, ਕਿ ਉਹਨਾਂ ਦੇ ਨਾਲ ਨਰਾਇਣ ਸਿੰਘ ਚੌੜੇ ਦੀ ਗੱਲਬਾਤ ਹੁੰਦੀ ਆ।
ਫਿਰ ਕੋਈ ਸੁਖਪਾਲ ਸਿੰਘ ਰੰਧਾਵਾ ਐਸਪੀ ਆ ਕਿ ਉਹਦੇ ਨਾਲ ਕਹਿੰਦੇ ਗੱਲਬਾਤ ਹੁੰਦੀ ਆ, ਹੱਥ ਮਿਲਾਉਂਦਾ ਜੀ, ਉਹਦੇ ਨਾਲ ਚਾਹ ਪੀਂਦੇ ਨਜ਼ਰ ਆਉਂਦੇ ਆ। ਫਿਰ ਆ ਗਿਆ ਜੀ ਹਰਜਿੰਦਰ ਸਿੰਘ ਧਾਮੀ, ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ। ਫਿਰ ਕਹਿੰਦੇ ਜੀ ਉਹਨੇ ਨਾਲ ਨਰਾਇਣ ਸਿੰਘ ਚੌੜੇ ਦੀ ਜਿਹੜੀ ਗੱਲਬਾਤ ਹੋਈ ਆ, ਮਿਲਿਆਗਾ। ਹੁਣ ਜਿਹੜੇ ਵੱਡੇ ਸਵਾਲ ਨੇ ਉਹਨਾਂ ਦੇ ਵਕੀਲਾਂ ਵੱਲੋਂ ਇਹ ਖੜੇ ਕੀਤੇ ਜਾ ਰਹੇ ਨੇ, ਨਰਾਇਣ ਸਿੰਘ ਚੌੜੇ ਦੇ ਵਕੀਲ ਵੱਲੋਂ, ਕਿ ਜਿੱਥੇ ਨਰਾਇਣ ਸਿੰਘ ਚੌੜਾ ਚਾਹ ਪੀਂਦਾ ਸੀ ਐਸਪੀ ਨਾਲ, ਉਹ ਫੁਟੇਜ ਦਿਖਾ ਦਿੱਤੀ, ਸੀਸੀਟੀਵੀ ਕੈਮਰੇ ਦਿਖਾ ਦਿੱਤੇ। ਹੁਣ ਇੱਧਰੋਂ ਆਉਂਦਾ ਨਰਾਇਣ ਸਿੰਘ ਚੌੜਾ, ਉਹ ਵੀ ਦਿਖਾ ਦਿੱਤਾ, ਤੇ ਹੁਣ ਪਰਕਰਮਾ ਦੇ ਵਿੱਚ ਆਉਂਦਾ, ਉਹ ਵੀ ਵਿਖਾ ਦਿੱਤਾ। ਤੇ ਸਾਰੇ ਸੀਸੀਟੀਵੀ ਕੈਮਰੇ ਜਿਹੜੇ ਫੁਟੇਜ ਜਿਹੜੀ ਉਹ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿ ਵਕੀਲਾਂ ਨੂੰ ਆਪਣਿਆਂ ਨੂੰ ਦੇ ਦਿੱਤੀ। ਤੇ ਪਰ ਕਹਿੰਦੇ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਪ੍ਰਧਾਨ ਨੂੰ ਜੋ ਮਿਲੇ ਨੇ ਹਰਜਿੰਦਰ ਸਿੰਘ ਧਾਮੀ ਨੂੰ ਨਰਾਇਣ ਸਿੰਘ ਚੌੜਾ, ਇਹਦੇ ਵਾਸਤੇ ਵਕੀਲਾਂ ਨੂੰ ਅਦਾਲਤ ਦਾ ਰੁਖ ਕਰਨਾ ਪੈ ਰਿਹਾ, ਹਾਈ ਕੋਰਟ ਦਾ। ਕਹਿੰਦੇ ਉਹ ਸੀਸੀਟੀਵੀ ਕੈਮਰੇ ਜਿਹੜੀ ਫੁਟੇਜ ਆ ਉਹ ਕਿਉਂ ਨਹੀਂ ਦੇ ਰਹੇ? ਸਭ ਤੋਂ ਵੱਡਾ ਸਵਾਲੀਆ ਚਿੰਨ੍ਹ ਇਹ ਆ। ਜੇ ਭਾਈ ਨਰਾਇਣ ਸਿੰਘ ਚੌੜਾ ਕਹਿ ਰਿਹਾਗਾ ਕਿ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਮਿਲਿਆਂਗਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਕਿਸ ਵਿਸ਼ੇ ਤੇ ਹੋਈ ਆ, ਇਹ ਤਾਂ ਉਹ ਜਾਣਦੇ ਆ। ਜਾਂ ਹਰਜਿੰਦਰ ਸਿੰਘ ਧਾਮੀ ਇਹ ਕਲੀਅਰ ਕਰੇ ਕਿ ਮੈਨੂੰ ਭਾਈ ਮਿਲਿਆ ਸੀ, ਇਸ ਵਕਤ ਮਿਲਿਆ ਸੀ, ਮੇਰੇ ਨਾਲ ਆਹ ਗੱਲਬਾਤ ਕੀਤੀ ਸੀ, ਆਹ ਚੱਕੋ ਫੁਟੇਜ ਆ ਸੀਸੀਟੀਵੀ ਕੈਮਰੇ ਦੀ, ਆਹ ਚੱਕੋ। ਪਰ ਗੱਲ ਇਹ ਆ, ਆਪਣੀ ਆਈ ਤੇ ਜਦੋਂ ਗੱਲ ਆਉਂਦੀ ਆ ਉਦੋਂ ਤਾਂ ਲੁਕਾਉਂਦੇ ਆ ਸਾਰਾ ਕੁਛ। ਜਦੋਂ ਖੇਮਕਰਨ ਗਿਆ ਉਸ ਉੱਥੋਂ ਪਤਾ ਲੱਗ ਗਿਆ ਲੋਕੇਸ਼ਨ ਦਾ, ਜਦੋਂ ਫਲਾਣੇ ਥਾਂ ਗਿਆ ਉਹ ਚੱਕ ਕੇ ਮਜੀਠੇ ਵਰਗੇ ਦੇ ਸਾਹਮਣੇ ਕਰ ਦਿੱਤੀ ਕਿ ਆਹ ਫੁਟੇਜ ਆ ਜੀ ਸਾਹਮਣੇ ਆਈ ਆ, ਆਹ ਚੱਕੋ ਜੀ। ਤਸਵੀਰਾਂ ਵੀ ਜਾਰੀ ਕਰ ਦਿੱਤੀਆਂ ਜੀ, ਆਹ ਹੱਥ ਮਿਲਾਉਂਦਾਗਾ ਐਸਪੀ ਨਾਲ, ਰੰਧਾਵੇ ਦੇ ਨਾਲ ਜਾਂ ਫਲਾਣੇ ਦੇ ਨਾਲ। ਪਰ ਇਹ ਤੇ ਵੱਡਾ ਜਿਹੜਾ ਹੈਗਾ ਸੱਚ ਇਹਨਾਂ ਨੂੰ ਇੱਕ ਜਾਂ ਪ੍ਰਸ਼ਨ ਚਿੰਨ੍ਹ ਕਹਿ ਲਈਏ ਇਹਨੂੰ ਆਪਾਂ, ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜੋ ਮਿਲਿਆ ਉਹ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਸ਼੍ਰੋਮਣੀ ਕਮੇਟੀ ਨਹੀਂ ਦੇ ਰਹੀ, ਤੇ ਉਹਦੇ ਵਾਸਤੇ ਉਹਨਾਂ ਦੇ ਵਕੀਲਾਂ ਨੂੰ ਹਾਈ ਕੋਰਟ ਦੇ ਵਿੱਚ ਜਾਣਾ ਪਊਗਾ। ਹੋਰ ਤਾਂ ਸਾਰੀਆਂ ਸੀਸੀਟੀਵੀ ਫੁਟੇਜਾਂ ਜਿਹੜੀਆਂ ਦੇ ਦਿੱਤੀਆਂ ਸ਼੍ਰੋਮਣੀ ਕਮੇਟੀ ਨੇ ਵੀ ਨਰਾਇਣ ਸਿੰਘ ਜੀ ਚੌੜਾ ਉੱਥੇ ਚਾਹ ਪੀਂਦਾ ਸੀ, ਉੱਥੇ ਹੱਥ ਮਿਲਾਉਂਦਾ ਸੀ, ਉੱਧਰ ਪਰਿਕਰਮਾ 'ਚ ਸੀ, ਹੁਣ ਇੱਧਰ ਤੁਰਿਆ ਆਉਂਦਾ ਜੀ, ਹੁਣ ਇੱਧਰ ਤੁਰਿਆ ਆਉਂਦਾ ਗਾ, ਉਹ ਸਾਰਾ ਕੁਝ ਤਾਂ ਦੇ ਦਿੱਤਾ। ਚਲੋ ਮੰਨਿਆ ਕਿ ਇਹਨਾਂ ਨੇ ਕਿਹਾ ਕਿ ਸੀਬੀਆਈ ਜਾਂਚ ਆ, ਕਿਉਂਕਿ ਹਰ ਇੱਕ ਦਾ ਅਧਿਕਾਰ ਆ। ਜੇ ਉਹਨਾਂ ਦੇ ਭਾਈ ਪ੍ਰਧਾਨ ਤੇ ਅਕਾਲੀ ਦਲ ਦੇ ਸੁਖਬੀਰ ਬਾਦਲ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜੇਕਰ ਉਹਨਾਂ ਨੂੰ ਪੁਲਿਸ ਤੇ ਨਹੀਂ ਯਕੀਨ, ਸੀਬੀਆਈ ਜਾਂਚ ਕਰਾਓ, ਸਿੱਟ ਬਿਠਾਓ, ਜੋ ਮਰਜ਼ੀ ਕਰਾਓ, ਤੁਹਾਡਾ ਅਧਿਕਾਰ ਆ।
ਤੁਹਾਡੇ ਵਕੀਲ ਸਾਹਿਬਾਂ ਦਾ ਅਧਿਕਾਰ ਆ, ਤੁਸੀਂ ਅਦਾਲਤ ਦੇ ਵਿੱਚ ਆਪਣਾ ਪੱਖ ਰੱਖੋ, ਆਪਣਾ ਰੱਖਣਗੇ। ਇਹ ਦਾ ਹੈਗਾ ਇੱਕ ਆਧਾਰ, ਇੱਕ ਸਭ ਨੂੰ ਹੱਕ ਕਹਿ ਲਈਏ। ਪਰ ਗੱਲ ਆਪਾਂ ਇਹ ਕਰ ਰਹੇ ਆ ਕਿ ਜਿਹੜੀ ਫੁੱਟ ਪੇਜ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲਣ ਨੂੰ, ਉਹ ਤਾਂ ਦੇ ਨਹੀਂ ਰਹੇ ਤੁਸੀਂ, ਤੇ ਬਾਕੀ ਤੁਹਾਡੇ ਕੋਲੇ ਸਾਰੀਆਂ ਆ ਗਈਆਂ। ਫਿਰ ਕਹਿੰਦੇ ਜੀ ਉੱਥੇ ਨਰਾਇਣ ਸਿੰਘ ਚੌੜੇ ਵੱਲੋਂ ਸੁਖਬੀਰ ਬਾਦਲ ਨੂੰ ਕਿਉਂ ਮਾਰਨਾ ਸੀ? ਇਸ ਕਰਕੇ ਮਾਰਨਾ ਸੀ ਕਿ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਪੁਸਤ ਪਨਾਈ ਕੀਤੀ ਆ ਲੋਕਾਂ ਦੀ ਜਿਹੜਿਆਂ ਦੀ, ਤੇ ਉਹਨਾਂ ਨੂੰ ਇਹਨੇ ਸਰਕਾਰ ਹੁੰਦਿਆਂ ਡੱਕਿਆ ਨਹੀਂ ਜੇਲ੍ਹਾਂ ਦੇ ਵਿੱਚ। ਇੱਕ ਤਾਂ ਇਹ ਗੱਲ ਆ ਰਹੀ ਆ ਕਿ ਇਸ ਕਰਕੇ ਸੁਖਬੀਰ ਬਾਦਲ ਨੂੰ ਉਹਨਾਂ ਨੇ ਹਮਲਾ ਕਰਨਾ ਸੀ। ਦੂਸਰਾ ਗੱਲ ਇਹ ਆ ਰਹੀ ਆ ਕਿ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਹੁੰਦਿਆਂ 2014-15 ਦੇ ਵਿੱਚ, ਉਸ ਤੋਂ ਪਹਿਲਾਂ ਵੀ ਸ਼ਾਇਦ, ਕਹਿੰਦੇ ਸੁਮੇਧ ਸੈਣੀ ਤੋਂ ਨਰਾਇਣ ਸਿੰਘ ਚੌੜਾ ਕਹਿ ਰਿਹਾ ਕਿ ਉਹਨਾਂ ਨੂੰ ਪੁੱਠਾ ਟੰਗ ਕੇ ਜਿਹੜਾ ਕਟਾਇਆ ਗਿਆ, ਗੁਪਤ ਅੰਗਾਂ ਤੇ ਜਿਹੜੇ ਕਰੰਟ ਲਗਾਏ ਗਏ ਨੇ, ਬਜ਼ੁਰਗ ਅਵਸਥਾ ਦੇ ਵਿੱਚ ਉਹਨਾਂ ਨੂੰ ਜਿਹੜੀ ਕੁੱਟ ਝੱਲਣੀ ਪਈ ਆ ਤੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ। ਤੇ ਇਸ ਕਰਕੇ ਕਹਿੰਦੇ ਗੁੱਸਾ ਸੀ ਉਹਨਾਂ ਨੂੰ ਕਿ ਮੈਨੂੰ ਬਿਨ ਵਜ੍ਹਾ ਤੋਂ ਵੀ ਜਿਹੜਾ ਬਾਦਲਾਂ ਨੇ ਕਟਾਇਆ ਗਾ, ਕਹਿੰਦੇ ਇਸ ਦੇ ਰੋਸ ਵਜੋਂ ਵੀ ਸੁਖਬੀਰ ਬਾਦਲ ਤੇ ਹਮਲਾ ਕਰਦਾ ਸੀ। ਤਰ੍ਹਾਂ ਤਰ੍ਹਾਂ ਦੀ, ਜਾਣੀ ਕਿ ਕੋਈ ਕਿਧਰੋਂ ਗੱਲ ਆਉਂਦੀ ਹੈ, ਕੋਈ ਕਿਧਰੋਂ ਆਉਂਦੀ ਆ। ਇਹਦਾ ਫਿਲਹਾਲ ਨਰਾਇਣ ਸਿੰਘ ਚੌੜੇ ਵੱਲੋਂ ਬੇਸ਼ੱਕ ਉਹ ਪੇਸ਼ੀ ਤੇ ਜਾਂਦੇ ਆ ਅੰਮ੍ਰਿਤਸਰ ਵਿੱਚ, ਪਰ ਹਰ ਸਮੇਂ ਹੱਥ ਖੜਾ ਕਰਕੇ ਪੇਸ਼ੀ ਦੇ ਅੰਦਰ ਵੜਦੇ ਆ। ਜਾਣੀ ਕਿ ਚੜ੍ਹਦੀ ਕਲਾ ਦਾ ਇਹ ਪ੍ਰਤੀਕ ਹੁੰਦਾ ਹੱਥ ਖੜਾ ਕਰਨਾ। ਇਹ ਇੱਕ ਚੜ੍ਹਦੀ ਕਲਾ ਦੇ ਵਿੱਚ 70-72 ਸਾਲ ਦਾ ਨਰਾਇਣ ਸਿੰਘ ਚੌੜਾ ਬਜ਼ੁਰਗ, ਜਿਹਨੂੰ ਬਜ਼ੁਰਗ ਆਪਾਂ ਕਹਿਣੇ ਆ, ਪਰ ਬਜ਼ੁਰਗ ਨਹੀਂ ਉਹ, ਉਹਦੇ ਅੰਦਰ ਇੱਕ ਬੜੀ ਗੁਰੂ ਦੀ, ਮੈਂ ਕਹਿੰਦਾ, ਸੱਚੀ ਸੁੱਚੀ ਭਾਵਨਾ ਗੀ, ਗੁਰੂ ਦਾ ਅੰਦਰ ਉਹਨਾਂ ਦੇ ਇੱਕ ਵਸਿਆ ਹੋਇਆ ਚਿੰਨ੍ਹ ਆ, ਇੱਕ ਚਿੰਗਿਆੜੀ ਆ। ਨਹੀਂ ਤੁਸੀਂ ਦੱਸੋ, 70-72 ਸਾਲ ਦੀ ਉਮਰ ਦੇ ਵਿੱਚ ਐਡਾ ਵੱਡਾ ਐਕਸ਼ਨ ਕਰਨਾ, ਫਿਰ ਪਤਾ ਗਾ ਕਿ ਜੇਲ੍ਹ ਵੀ ਹੋਊਗੀ, ਸਰਦੀਆਂ ਦੀ ਰੁੱਤ ਆ, ਜੇਲ੍ਹ ਕੱਟਣੀ ਪਊਗੀ, ਫਿਰ ਪਤਾ ਗਾ ਕਿ ਤਸ਼ੱਦਦ ਵੀ ਹੋਊਗਾ, ਇੰਟਰੋਗੇਸ਼ਨ ਵੀ ਹੋਊਗੀ, ਸਾਰਾ ਕੁਝ ਹੋਊਗਾ, ਸਾਰਾ ਪਤਾ ਗਾ, ਤੇ ਫਿਰ ਵੀ ਉਹ ਨਹੀਂ ਘਬਰਾਏ। ਤੇ ਫਿਰ ਉਸ ਤੋਂ ਬਾਅਦ ਵੀ ਜਿਹੜਾ ਅਦਾਲਤ ਦੇ ਵਿੱਚ ਜਾਂਦੇ ਆ, ਹੱਥ ਖੜਾ ਕਰਕੇ ਜਾਂਦੇ ਆ ਹਰ ਵਾਰ। ਬੇਸ਼ੱਕ ਪੁਲਿਸ ਰਿਮਾਂਡ ਤੇ ਰਿਮਾਂਡ ਲੈ ਰਹੀ ਆ, ਰਿਮਾਂਡ ਦੇ ਵਿੱਚ ਇਹ ਵੀ ਜ਼ਰੂਰੀ ਨਹੀਂ ਕਿ ਹਰ ਸਮੇਂ ਰਿਮਾਂਡ ਦੇ ਵਿੱਚ ਜਿਹੜੀ ਕੋਈ ਕੁੱਟ ਮਾਰ ਹੋਵੇ, ਇਹ ਵੀ ਨਹੀਂ ਹੁੰਦਾ। ਪੁੱਛ ਗਿੱਛ ਤਰ੍ਹਾਂ ਵੀ ਹੁੰਦੀ ਰਿਮਾਂਡ। ਜੇ ਬੰਦਾ ਨਾ ਮੰਨੇ ਆਖਰ ਨੂੰ, ਫਿਰ ਇਹ ਤਸ਼ੱਦਦ ਵੀ ਕਰਦੇ ਆ, ਗੁਪਤ ਅੰਗਾਂ ਤੇ ਜਿਹੜਾ ਕਰੰਟ ਵੀ ਲਗਾਇਆ ਜਾਂਦਾ, ਪਾਣੀ ਦੇ ਵਿੱਚ ਮੂੰਹ ਵੀ ਡੁਬੋਇਆ ਜਾਂਦਾ, ਨੱਕ ਵੀ ਡੁਬੋਇਆ ਜਾਂਦਾ, ਅੱਖਾਂ ਮੂਹਰੇ ਬਲਮ ਵੀ, ਜਿਹੜੇ ਅਸੀਂ ਸਾਰੇ ਕੁਝ ਸੁਣਦੇ ਆ ਰਹੇ ਆ।
ਇਹ ਹੁੰਦਾ ਆ ਰਿਹਾ, ਸਿੰਘਾਂ ਨਾਲ ਹੁੰਦਾ ਰਿਹਾ ਹੈਗਾ। ਇਹ ਸਾਰੀਆਂ ਕਹਾਣੀਆਂ ਬੀਤੀਆਂ ਨੇ ਸਿੱਖਾਂ ਦੇ ਨਾਲ। ਪੁਲਿਸ ਨੇ ਤਸ਼ੱਦਦ, ਅੰਨ੍ਹਾ ਤਸ਼ੱਦਦ ਕੀਤਾਗਾ। ਇਹ ਤੋਂ ਕੋਈ ਮੁੱਕਰ ਨਹੀਂ ਸਕਦਾ ਕਿ ਪੁਲਿਸ ਨੇ ਲੱਤਾਂ ਵੀ ਤੋੜੀਆਂ ਨੇ, ਪੁਲਿਸ ਨੇ ਪ੍ਰੈਸ ਲਾਈਆਂ ਨੇ ਗਰਮ ਕਰ ਕਰਕੇ, ਗਰਮ ਕਰ ਕਰਕੇ ਜਿਹੜੀਆਂ ਲੋਹੇ ਦੀਆਂ ਰਾੜਾਂ ਨੇ ਉਹ ਵੀ ਸਰੀਰ ਦੀ ਲੰਘਾਈਆਂ ਨੇ। 90-92 ਦੇ ਦਹਾਕੇ ਦੇ ਵਿੱਚ ਰੇਪ ਵੀ ਕੀਤੇ ਨੇ ਪੁਲਿਸ ਨੇ, ਜਨਾਨੀਆਂ ਨੂੰ ਵੀ ਰੱਖਿਆ ਹੋਇਆਗਾ ਉਸ ਵਕਤ। ਤੇ ਜਿਹੜਾ ਕਿ ਪੱਚ ਭਰਦੇ ਨੇ, ਬਲੇਡ ਦੇ ਨਾਲ ਲਾ ਕੇ ਨੂਣ ਮਿਰਚਾਂ ਭਰ ਦੇਣੀਆਂ, ਜਾਣੀ ਕਿ ਅੰਨ੍ਹਾ ਤਸ਼ੱਦਦ ਕੀਤਾ ਗਿਆ ਪੁਲਿਸ ਨੇ 90-92 ਦੇ ਦਹਾਕੇ ਦੇ ਵਿੱਚ। ਉਹ ਕਿਸੇ ਤੋਂ ਲੁਕਿਆ ਨਹੀਂ ਵੀ ਕੋਈ ਲੁਕਾ ਕੇ ਰੱਖ ਲੇ ਜਾਂ ਕੋਈ ਝੂਠ ਬੋਲਦਾਗਾ। ਉਹ ਤਾਂ ਜਿਨ੍ਹਾਂ ਦੇ ਨਾਲ ਬੀਤੇ ਨੇ ਉਹ ਸਾਰੇ ਜਿਉਂਦੇ ਨੇ। ਕਈ ਪੁਲਿਸ ਨੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰ ਦਿੱਤੇ, ਉਹਨਾਂ ਦੇ ਪਰਿਵਾਰ ਜਿਉਂਦੇ ਨੇ, ਉਹਨਾਂ ਤੋਂ ਪੁੱਛ ਲਓ ਸੱਚ ਸਾਹਮਣੇ ਕੀ ਆ, ਸਾਰਾ ਕੁਝ ਦੱਸਦੇ ਨੇ। ਨੌਜਵਾਨ ਵੀ ਉਹ ਜਿਉਂਦੇ ਨੇ ਜਿਨ੍ਹਾਂ ਦੇ ਨਾਲ ਤਸ਼ੱਦਦ ਹੋਇਆਗਾ। ਬਥੇਰੇ ਨੌਜਵਾਨ ਬੈਠੇ ਨੇ, ਅਨੇਕਾਂ ਬੈਠੇ ਨੇ। ਹੁਣ ਕਹਿਣ ਦਾ ਭਾਵ ਕਿ ਕਿਤੇ ਸੁਖਬੀਰ ਬਾਦਲ ਨੂੰ ਕਿਸ ਤਰ੍ਹਾਂ ਜੋੜਿਆ ਜਾ ਰਿਹਾ ਵੀ ਕਿਸ ਤਰ੍ਹਾਂ ਮਾਰਨਾ ਸੀ, ਇਹ ਬੇਅਦਬੀਆਂ ਦਾ ਮੁੱਦਾ ਜਾਂ ਫਿਰ ਨਰਾਇਣ ਸਿੰਘ ਚੌੜੇ ਤੇ ਹੋਏ ਤਸ਼ੱਦਦ ਦਾ ਮੁੱਦਾ, ਇਹ ਤਾਂ ਆਉਣ ਵਾਲਾ ਦੱਸੂਗਾ ਵਕਤ। ਪਰ ਫਿਲਹਾਲ ਜਿਹੜੀ ਕਿ ਇਸ ਵੇਲੇ ਅਹਿਮ ਇੱਕ ਆਪਾਂ ਇਹ ਕਹਿ ਦਈਏ ਇੱਕ ਸਭ ਤੋਂ ਵੱਡੀ ਜਿਹੜੀ ਸ਼੍ਰੋਮਣੀ ਕਮੇਟੀ ਫੁੱਟਪੇਜ ਨਹੀਂ ਦੇ ਰਹੀ ਸੀਸੀਟੀਵੀ ਕੈਮਰੇ ਦੀ, ਉਹ ਵੱਡੀ ਬੁਝਾਰਤ ਬਣੀ ਹੋਈ ਆ ਸਿੱਖਾਂ ਲਈ ਵੀ। ਸ਼੍ਰੋਮਣੀ ਕਮੇਟੀ ਕਿਉਂ ਨਹੀਂ ਦੇ ਰਹੀ, ਨਰਾਇਣ ਸਿੰਘ ਚੌੜੇ ਲਈ ਵੀ, ਉਹਨਾਂ ਦੇ ਵਕੀਲਾਂ ਲਈ ਵੀ, ਕੋਰਟ ਵੱਲੋਂ ਵੀ, ਜਿਹੜੀ ਕਿ ਬਾਕੀ ਸੀਸੀਟੀਵੀ ਜਿਹੜੀਆਂ ਸਾਰੀਆਂ ਸਾਹਮਣੇ ਆ ਚੁੱਕੀਆਂ ਨੇ, ਪਰ ਉਹ ਕਿਉਂ ਨਹੀਂ ਦਿੱਤੀ ਜਾ ਰਹੀ, ਇਹ ਤੇ ਵੱਡਾ ਇੱਕ ਸਵਾਲੀਆ ਚਿੰਨ੍ਹ ਖੜਾ ਹੁੰਦਾਗਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜੋ ਧਾਮੀ ਹਰਜਿੰਦਰ ਸਿੰਘ ਧਾਮੀ ਨਰਾਇਣ ਆਪਾਂ ਮਾਫ ਕਰਨਾ ਧਾਮੀ ਬੀਬੀ ਜਗੀਰ ਕੌਰ ਨੂੰ ਸ਼ਬਦ ਲੈ ਕੇ ਬੋਲਿਆ, ਹੋ ਸਕਦਾ ਕਿ ਉਹਨਾਂ ਦੇ ਜਿਹੜਾ ਹੈਗਾ ਕਿ ਡਿਪਰੈਸ਼ਨ ਹੋਵੇ ਦਿਮਾਗ ਤੇ, ਕਿ ਜੇਕਰ ਕੱਲ੍ਹ ਨੂੰ ਉਸ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਸਾਹਮਣੇ ਆਉਂਦੀ ਆ, ਕਿ ਹੋ ਸਕਦਾ ਉਹਨਾਂ ਉੱਤੇ ਗਾਜ ਡਿੱਗ ਸਕਦੀ ਆ, ਪ੍ਰਧਾਨਗੀ ਤੋਂ ਵੀ ਲੈ ਸਕਦੇ ਆ, ਤੇ ਹੋ ਸਕਦਾ ਕਿ ਉਹਨਾਂ ਤੇ ਕਾਨੂੰਨਨ ਕੋਈ ਕਾਰਵਾਈ ਵੀ ਹੋ ਸਕਦੀ ਆ, ਪੁਲਿਸ ਉਹਨਾਂ ਤੋਂ ਵੀ ਪੁੱਛਗਿੱਛ ਕਰ ਸਕਦੀ ਆ। ਹੋ ਸਕਦਾ ਕਿ ਉਹਨਾਂ ਦੇ ਅੰਦਰ ਜਿਹੜਾ ਡਿਪਰੈਸ਼ਨ ਦੇ ਜਿਹੜੇ ਤੌਰ ਤੇ ਜਿਹੜਾ ਜਗੀਰ ਕੌਰ ਨੂੰ ਜਿਹੜੇ ਸ਼ਬਦ ਕਹੇ ਨੇ, ਮੈਨੂੰ ਲੱਗਦਾ ਕਿ ਇਹ ਇਸ ਤਰ੍ਹਾਂ ਵਜ੍ਹਾ ਹੋ ਸਕਦੀ ਆ। ਤੇ ਇਹ ਵੱਡੇ ਖੁਲਾਸੇ ਹੋਣ ਜਾ ਰਹੇ ਨੇ। ਤੁਹਾਨੂੰ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਖੁਲਾਸੇ ਦਿਖਾਵਾਂਗੇ, ਵੀਡੀਓ ਵੀ ਜਾਰੀ ਕਰਾਂਗੇ ਕੀ ਕੁਝ ਨਰਾਇਣ ਸਿੰਘ ਚੌੜੇ ਦੇ ਨਾਲ ਹੋ ਰਿਹਾ ਗਾ ਤੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੀ ਲੋਕੇਸ਼ਨ ਕਿੱਥੇ ਕਿੱਥੇ ਜਾਂਦੀ ਹੈ, ਕਿੱਥੇ ਕਿੱਥੇ ਉਹ ਕਿਹਨੂੰ ਮਿਲ ਕੇ ਆਏ ਨੇ, ਕਿੱਥੇ ਜਾਂਦੇ ਨੇ। ਬੇਸ਼ੱਕ ਉਹਨਾਂ ਦੇ ਪੁੱਤਰ ਨੇ ਕਲੀਅਰ ਕਰ ਦਿੱਤਾ ਕਿ ਜਿਹੜਾ ਉਹਨਾਂ ਦਾ ਪਿੰਡ ਆ ਭਾਈ ਉਹ ਹੈਗਾ ਗਾ ਪਾਕਿਸਤਾਨ ਬਾਰਡਰ ਜਿਹੜਾ ਲੱਗਦਾ ਗਾ 1 ਕਿਲੋਮੀਟਰ ਦੂਰ ਆ।
ਏਰੀਆ ਜਿਹੜਾ ਉਹਨਾਂ ਦਾ ਬਾਰਡਰ ਦੇ ਨੇੜੇ ਆ, 1 ਕਿਲੋਮੀਟਰ ਦੇ ਨੇੜੇ ਆ। ਤੇ ਬਾਕੀ ਜਿਹੜਾ ਉਹ ਲੋਕੇਸ਼ਨ ਦੱਸੀ ਆ ਕਿ ਖੇਮਕਰਨ ਸਾਹਿਬ ਦੀ, ਉੱਥੇ ਤੁਹਾਨੂੰ ਦੱਸਿਆ ਕਿ ਅਨਾਰ ਸਿੰਘ ਪਾੜਾ ਇੱਕ ਨੌਜਵਾਨ ਹੋਇਆਗਾ, ਉਹਦੀ ਸ਼ਹੀਦੀ ਦੇ ਜਿਹੜੇ ਸਮਾਗਮ ਤੇ ਉਹ ਗਏ ਸੀ ਬਰਸੀ ਤੇ, ਉਹ ਵੀ ਕਲੀਅਰ ਕਰ ਦਿੱਤਾ। ਤੇ ਬਾਕੀ ਉਹਨਾਂ ਨੇ ਇਹ ਵੀ ਦੱਸਿਆ ਕਿ ਇਕੱਲਾ ਨਰਾਇਣ ਸਿੰਘ ਚੌੜਾ ਨਹੀਂ ਗਿਆ, ਉੱਥੇ ਮੀਡੀਆ ਵੀ ਗਿਆਗਾ, ਉੱਥੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਗਏ ਨੇ ਤੇ ਹੋਰ ਜਿਹੜੇ ਸੰਘਰਸ਼ੀਲ ਯੋਧੇ ਨੇ ਕੌਮ ਦੇ, ਉਹ ਉੱਥੇ ਜਾ ਕੇ ਆਏ ਨੇ। ਭਾਈ ਸਾਰਿਆਂ ਨੂੰ ਇਹ ਜਿਹੜਾ ਤੁਸੀਂ ਉੱਥੇ ਜਾ ਕੇ ਕਲੀਅਰ ਕਰ ਲਓ। ਤੇ ਦੂਸਰੇ ਪਾਸੇ ਲਿਖਿਆ ਹੈਗਾ ਪੁਲਿਸ ਨੇ ਕਿ ਇਹ ਤਾਂ ਇੱਕ ਹਵਾਈ ਫਾਇਰ ਸੀ, ਇਹ ਤਾਂ ਗੁੱਥਮ ਗੁੱਥੀ ਦੇ ਵਿੱਚ ਜਿਹੜਾ ਰਿਵਾਲਵਰ ਸੀ ਕੱਢਿਆ, ਉਹ ਡੱਬ ਚੋਂ ਕੱਢਦਾ ਜ਼ਰੂਰ ਸੀ, ਪਰ ਉਹਦੀ ਗੋਲੀ ਜਿਹੜੀ ਕਿ ਨਾ ਕਿ ਸੁਖਬੀਰ ਵੱਲ ਨਹੀਂ ਗਈ, ਉਹ ਤਾਂ ਗੁੱਥਮ ਗੁੱਥੀ ਹੁੰਦੇ ਹੋਏ ਜਦੋਂ ਉਲਝ ਗਏ, ਹੋ ਸਕਦਾ ਕਿ ਕਿਸੇ ਤੋਂ ਵੀ ਘੋੜਾ ਜਿਹੜਾ ਰਿਵਾਲਵਰ ਦਾ ਜਿਹੜਾ ਪਿਸਤੌਲ ਦਾ ਜੋ ਵੀ ਆ ਕਿ ਦੱਬਿਆ ਗਿਆ, ਕਿ ਉਹ ਜਿਹੜਾ ਹਵਾਈ ਫਾਇਰ ਆ ਕੇ ਜਿਹੜਾ ਕੰਧ ਵਿੱਚ ਜਾ ਕੇ ਲੱਗ ਜਾਂਦਾ ਗਾ। ਪਰਕਰਮਾ ਜਿਹੜੀਆਂ ਆਪਣੇ, ਮਾਫ ਕਰਨਾ, ਜਿਹੜਾ ਡਿਊਟੀ ਦੇ ਬਾਹਰ ਆ, ਪਰਕਰਮਾ ਅੱਗੇ ਰਹਿ ਗਈਆਂ, ਇਹ ਡਿਊਟੀ ਦੇ ਬਾਹਰ ਲੱਗ ਜਾਂਦੀਆਂ ਨੇ। ਤੇ ਇਸ ਕਰਕੇ ਜਿਹੜਾ ਦੂਸਰੀ ਗੱਲ ਨਾਲ ਇੱਕ ਹੋਰ ਜੁੜੀ ਆ ਇਸੇ ਖਬਰ ਦੇ ਨਾਲ, ਨਰਾਇਣ ਸਿੰਘ ਚੌੜਾ ਦੇ ਨਾਲ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਦਲ ਖਾਲਸਾ ਵੱਲੋਂ, ਪਰਮਜੀਤ ਸਿੰਘ ਮੰਡ ਵੱਲੋਂ ਇਹ ਵੱਡਾ ਐਲਾਨ ਕੀਤਾ ਹੋਇਆ ਕਿ ਜਿਸ ਨੇ ਨਰਾਇਣ ਸਿੰਘ ਚੌੜੇ ਦੀ, ਜੋ ਗੁਰਦਾਸਪੁਰ ਦਾ ਨੌਜਵਾਨ ਆ, ਅਕਾਲੀ ਆਗੂ ਆ, ਤੇ ਉਹਨੇ ਨਰਾਇਣ ਸਿੰਘ ਚੌੜੇ ਦੀ ਜਦੋਂ ਦਸਤਾਰ ਲਾਹੀ ਆ ਪਿੱਛੋਂ ਆ ਕੇ ਫੜ ਕੇ, ਜਦੋਂ ਨਰਾਇਣ ਸਿੰਘ ਚੌੜੇ ਨੂੰ ਕਾਬੂ ਕਰ ਲਿਆ ਜਾਂਦਾ ਤੇ ਉਹਨੂੰ ਲੈ ਕੇ ਜਾਂਦੇ ਆ ਪੁਲਿਸ, ਤੇ ਮਗਰੋਂ ਆ ਕੇ ਉਹ ਝਪੱਟ ਮਾਰਦਾ ਕਿ ਸਿਰਫ ਇੱਕ ਦਸਤਾਰ ਲਾਹ ਕੇ ਪੈਰਾਂ ਦੇ ਵਿੱਚ ਰੋਲੀ ਜਾਂਦੀ ਆ। ਤੇ ਦਲ ਖਾਲਸਾ ਨੇ ਤਹੱਈਆ ਕੀਤਾ ਹੋਇਆਗਾ, ਅਕਾਲ ਤਖਤ ਦੇ ਵੀ ਮਿਲੇ ਸੀ, ਜਥੇਦਾਰ ਨਹੀਂ ਮਿਲੇ, ਉੱਥੇ ਉਹਨਾਂ ਨੇ ਪੋਸਟਰ ਚਮਕਾਇਆ ਕਿ ਜਾਂ ਤਾਂ ਇਹ ਸ਼ਖਸ ਸਿੱਖ ਕੌਮ ਤੋਂ ਮਾਫੀ ਮੰਗ ਲੇ ਤੇ ਨਹੀਂ ਇਹਦਾ ਹਸ਼ਰ ਜਿਹੜਾ ਬੁਰਾ ਹੋਊਗਾ। ਸਿੱਖ ਕੌਮ ਦਾ ਜਿਹੜਾ ਕੋਈ ਵੀ ਆਗੂ, ਕੋਈ ਵੀ ਯੋਧਾ ਇਹਨੂੰ ਸਬਕ ਸਿਖਾ ਸਕਦਾ ਹੈਗਾ। ਬੇਸ਼ੱਕ ਕਹਿੰਦੇ ਉਹਨੂੰ ਸਿਕਿਉਰਿਟੀ ਮਿਲੀ ਹੋਈ ਆ, ਇਹ ਲੋਕ ਸਿਕਿਉਰਟੀਆਂ ਲੈ ਕੇ ਹੀ ਸਾਰਾ ਕੁਝ ਕਰਦੇ ਨੇ, ਬਿਨ ਸਿਕਿਉਰਿਟੀ ਦੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਸਿੱਖਾਂ ਦੇ ਪੱਗ ਨੂੰ ਹੱਥ ਪਾ ਜਾਣ ਜਾਂ ਸਿੱਖਾਂ ਦੇ ਖਿਲਾਫ ਬੋਲ ਪੈਣ। ਜਿਨ੍ਹਾਂ ਕੋਲ ਸਿਕਿਉਰਟੀਆਂ ਨੇ ਸਾਰੇ ਉਹੀ ਭੌਂਕਦੇ ਨੇ, ਉਹੀ ਸਿੱਖਾਂ ਨੂੰ ਟਿੱਚਰਾਂ ਕਰਦੇ ਨੇ, ਉਹੀ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ। ਇਹ ਵੱਡਾ ਇੱਕ ਸਿੱਖ ਕੌਮ ਲਈ ਚੈਲੰਜ ਆ, ਵਰਤਾਰਾ ਗਾ। ਜਿਸ ਤਰ੍ਹਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਲੈ ਕੇ ਗਨਮੈਨ 25-26 ਤੇ ਜਿਹੜਾ ਜੀ ਕਰਦਾ ਸੀ ਅਕਾਲ ਤਖਤ ਦੇ ਕੰਨੀ ਹੋ ਜਾਂਦਾ ਸੀ, ਕਦੇ ਕਿਤੇ ਕਦੇ ਕਿਤੇ। ਛੱਡੋ, ਚਲੋ ਖਬਰ ਵੱਖਰੀ ਆ। ਅੱਜ ਜਿਹੜਾ ਆਪਣਾ ਨਿਰਧਾਰਤ ਖਬਰ ਇਹ ਸੀ, ਵੱਡੇ ਖੁਲਾਸੇ ਇਹ ਸੀ ਕਿ ਨਰਾਇਣ ਸਿੰਘ ਚੌੜੇ ਵੱਲੋਂ ਜਿਹੜਾ ਕਿ ਜਾਂ ਤਾਂ ਉਹ ਬੇਅਦਬੀ ਨੂੰ ਲੈ ਕੇ ਜਿਹੜਾ ਉਹਨਾਂ ਦੇ ਅੰਦਰ ਭਾਵਨਾ ਸੀ ਉਹਨੂੰ ਲੈ ਕੇ ਜਿਹੜਾ ਉਹ ਆਪਣਾ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਕਰਨਾ ਚਾਹੁੰਦੇ ਸੀ, ਜਾਂ ਫਿਰ ਉਹਨਾਂ ਨੇ ਜਿਹੜਾ ਪੁੱਠਾ ਟੰਗ ਕੇ ਜਿਹੜਾ ਘੋਟੇ ਲਾਏ, ਜਿਹੜਾ ਜਿਸ ਤਰ੍ਹਾਂ ਇੰਟਰੋਗੇਸ਼ਨ ਉਹਨਾਂ ਨੇ ਕੀਤੀ ਹੈ ਪੁਲਿਸ ਨੇ, ਤੇ ਪ੍ਰਕਾਸ਼ ਬਾਦਲ ਦੇ ਹੁੰਦਿਆਂ ਜੋ ਕਰਵਾਇਆ ਸੁਖਬੀਰ ਬਾਦਲ ਨੇ ਤੇ ਉਹਨਾਂ ਦਾ ਰੋਸ ਸੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖੁਲਾਸਾ ਹੋਣ ਜਾ ਰਿਹਾ ਹੈਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਕਿ ਇਹਦੇ ਵਿੱਚ ਨਰਾਇਣ ਸਿੰਘ ਚੌੜਾ ਗਲਤ ਸੀ, ਸੁਖਬੀਰ ਬਾਦਲ ਗਲਤ ਆ, ਜਾਂ ਫਿਰ ਜਿਸਨੇ ਦਸਤਾਰ ਲਾਈ ਆ ਉਹ ਤਾਂ ਗਲਤ ਹੈਗੀ ਹੈਗਾ ਗਾ। ਕਿਉਂਕਿ ਸਿੱਖ ਦੀ ਕਿਸੇ ਵੀ ਆਪਾਂ ਕਹਿੰਦੇ ਹਾਂ ਕਿ ਦੁਸ਼ਮਣੀ ਦਸਤਾਰ ਲਾਉਣੀ ਨਹੀਂ ਚਾਹੀਦੀ। ਇਹ ਸਿੱਖ ਕੌਮ ਦੀ ਦਸਤਾਰ ਨਹੀਂ ਜਾਂ ਇਕੱਲੇ ਮੇਰੀ ਜਾਂ ਨਰਾਇਣ ਸਿੰਘ ਚੌੜਾ ਦੀ ਦਸਤਾਰ ਨਹੀਂ, ਇਹ ਸਿੱਖ ਕੌਮ ਦੀ ਦਸਤਾਰ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰ ਹੈ ਇਹ। ਤੇ ਇਸ ਨੂੰ ਜਿਹੜਾ ਲਾਉਣਾ ਉਹ ਮੰਦਭਾਗਾ। ਤੁਸੀਂ ਇਹ ਵੀ ਆਪਣੇ ਕਮੈਂਟਾਂ ਦੇ ਵਿੱਚ ਲਿਖਣਾ ਕਿ ਉਹ ਮਾਫੀ ਬੰਦਾ ਕਿਉਂ ਨਹੀਂ ਮੰਗ ਰਿਹਾ, ਕਿਉਂਕਿ ਉਹਨਾਂ ਦੇ ਸਤਰ ਸਾਇਆ ਜਿਹੜੀ ਅਕਾਲੀ ਦਲ ਖੜੀ ਆ, ਮਜੀਠੀਆ ਖੜਾ ਹੈਗਾ। ਮਜੀਠੀਆ ਕਹਿੰਦਾ ਕਿ ਤੁਸੀਂ ਇਹਨਾਂ ਦੀਆਂ ਪੱਗਾਂ ਲਾਹੋ, ਇਹਨਾਂ ਨੂੰ ਮਾਰੋ। ਇਹ ਮਜੀਠੀਆ ਕਹਿੰਦਾ ਹੈਗਾ। ਇਹ ਮਜੀਠੀਆ ਦਾ ਹੰਕਾਰ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਜੀਠੀਆ ਦਾ ਜਿਹੜਾ ਕਿਰਦਾਰ ਆ ਇਹਨਾਂ ਦਾ ਜਿਹੜਾ ਤੁਸੀਂ ਸਾਰੇ ਜਾਣਦੇ ਹੋ ਕਿ ਜਨਰਲ ਡਾਇਰ ਤੱਕ ਦਾ ਆਪਾਂ ਤੁਸੀਂ ਕਹਾਣੀ ਤੁਸੀਂ ਸਾਰਿਆਂ ਨੂੰ ਪੜ੍ਹਿਆ, ਇਤਿਹਾਸ ਜਾਣਦੇ ਹੋ। ਇਸ ਵੀਡੀਓ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਆਪਣੇ ਕਮੈਂਟ ਕਰਨੇ, ਕਮੈਂਟ ਪੰਜਾਬੀ ਵਿੱਚ ਲਿਖਣੇ ਜਿੰਨਾ ਵੀ ਹੋ ਸਕੇ, ਤੇ ਕਮੈਂਟਾਂ ਦਾ ਆਧਾਰ ਕਿ ਨਰਾਇਣ ਸਿੰਘ ਚੌੜਾ ਗਲਤ ਸੀ, ਸੁਖਬੀਰ ਬਾਦਲ ਸਿੰਘ ਗਲਤ ਸੀ, ਉਹ ਬੰਦਾ ਜਿਹੜਾ ਜਿਹਨੇ ਪੱਗ ਲਾਈ ਹੈ ਤਾਂ ਗਲਤ ਹੈਗੀ ਹੈਗਾ, ਜਾਂ ਫਿਰ ਸ਼੍ਰੋਮਣੀ ਕਮੇਟੀ ਜਿਹੜੀ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਦਿਖਾ ਨਹੀਂ ਰਹੀ, ਉਹ ਕਿਉਂ ਗਲਤ ਆ, ਕਿਉਂ ਨਹੀਂ ਦਿਖਾ ਰਹੀ, ਉਹਦੇ ਵਿੱਚ ਧਾਮੀ ਫਸਦਾ ਜਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਰ ਫਸਦੇ ਨੇ। ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।